ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇਹ ਦੋ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ ਚੋਂ ਖਤਮ ਕਰਦੇ ਜਾ ਰਹੇ ਹਾਂ। ਤੇ ਆਜੋ ਫਿਰ ਗੱਲ ਕਰੀਏ ਕਿ ਉਹ ਕਿਹੜੀਆਂ ਦੋ ਚੀਜ਼ਾਂ ਵਾ ਜਿਹੜੀਆਂ ਅਸੀਂ ਆਪਣੀ ਜ਼ਿੰਦਗੀ ਤੋਂ ਬਹੁਤ ਪਿੱਛੇ ਛੱਡਦੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਅਸੀਂ ਰਿਸ਼ਤਿਆਂ ਨੂੰ ਬਹੁਤ ਪਿੱਛੇ ਛੱਡ ਰਹੇ ਹਾਂ। ਦੌੜ ਭੱਜ ਦੀ ਜ਼ਿੰਦਗੀ ਵਿੱਚ ਅਸੀਂ ਪੈਸੇ ਦੇ ਪਿੱਛੇ ਭੱਜਦੇ ਜਾ ਰਹੇ ਹਾਂ, ਪਰ ਆਪਣੇ ਰਿਸ਼ਤਿਆਂ ਨੂੰ ਪਿੱਛੇ ਛੱਡੀ ਜਾ ਰਹੇ ਹਾਂ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਪੈਸਾ ਜ਼ਿੰਦਗੀ ਵਿੱਚ ਜ਼ਰੂਰੀ ਨਹੀਂ, ਪੈਸਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਆ, ਪਰ ਉਸ ਦੇ ਨਾਲ ਨਾਲ ਰਿਸ਼ਤੇ ਵੀ ਸਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ। ਹੁਣ ਹਰ ਇੱਕ ਔਰਤ ਮਰਦ ਕੰਮਕਾਜੀ ਆ, ਉਹ ਕੰਮ 'ਤੇ ਜਾਂਦੇ, ਉਹ ਸਵੇਰੇ ਉੱਠਦਿਆਂ ਉਹਨਾਂ ਨੂੰ ਆਪਣੇ ਕੰਮ 'ਤੇ ਜਾਣ ਦੀ ਦੌੜ ਹੁੰਦੀ ਆ ਅਤੇ ਘਰ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ ਨਾ, ਉਹ ਜਾਂਦਿਆਂ ਦੀ ਪਿੱਠ ਅਤੇ ਆਉਂਦਿਆਂ ਦਾ ਚਿਹਰਾ ਵੇਖਦੇ ਆ। ਅਤੇ ਫਿਰ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਘਰ ਵਿੱਚ ਬੈਠੇ ਬਜ਼ੁਰਗਾਂ ਕੋਲ ਬੈਠਿਆ ਜਾਵੇ, ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਵੇ। ਕੁਝ ਵੀਰ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦਿੰਦੇ ਕਿਉਂਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹਨਾਂ ਕੋਲ ਖੁਦ ਲਈ ਟਾਈਮ ਨਹੀਂ ਹੈਗਾ ਅਤੇ ਫਿਰ ਫੈਮਿਲੀ ਨੂੰ ਟਾਈਮ ਕੀ ਦੇਣਾ। ਜੇਕਰ ਅਸੀਂ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦਿੰਦੇ ਤਾਂ ਫਿਰ ਫੈਮਿਲੀ ਦੂਰ ਹੁੰਦੀ ਜਾਂਦੀ ਆ, ਜਿਸ ਦੇ ਨਤੀਜੇ ਵੀ ਬਹੁਤ ਮਾੜੇ ਨਿਕਲਦੇ ਆ। ਹੁਣ ਬੱਚਿਆਂ ਕੋਲ ਜੇ ਨਹੀਂ ਬੈਠੋਗੇ, ਬੱਚਿਆਂ ਨੂੰ ਟਾਈਮ ਨਹੀਂ ਦਿਓਗੇ, ਤੇ ਫਿਰ ਬੱਚਿਆਂ ਦੇ ਨਾਲ ਦੂਰੀਆਂ ਪੈ ਜਾਣਗੀਆਂ ਅਤੇ ਜਦੋਂ ਫਿਰ ਬੱਚਿਆਂ ਨਾਲ ਦੂਰੀਆਂ ਪੈ ਗਈਆਂ ਤਾਂ ਰਿਸ਼ਤੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਫਿਰ ਉਹ ਰਿਸ਼ਤਿਆਂ ਵਿੱਚ ਪਿਆਰ ਮੁਹੱਬਤ ਨਹੀਂ ਬਚਦਾ, ਸਿਰਫ ਇੱਕ ਨਾਂ ਦਾ ਰਿਸ਼ਤਾ ਰਹਿ ਜਾਂਦਾ। ਅਤੇ ਰਿਸ਼ਤੇ ਤਾਂ ਅੱਗੇ ਹੀ ਬੜੇ ਟੁੱਟਦੇ ਜਾ ਰਹੇ ਆ। ਭੈਣ ਭਰਾਵਾਂ, ਭਰਾ ਭਰਾ ਦਾ ਰਿਸ਼ਤਾ ਜਿਹੜਾ, ਉਹਨਾਂ ਵਿੱਚ ਬਹੁਤ ਤਰੇੜਾਂ ਆ ਚੁੱਕੀਆਂ ਵਾ। ਸਾਨੂੰ ਆਪਣੇ ਰਿਸ਼ਤਿਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ। ਕਈ ਵਾਰੀ ਗੱਲ ਕੋਈ ਨਿੱਕੀ ਜਿਹੀ ਹੁੰਦੀ ਅਤੇ ਦੂਜਾ ਜਾਣਾ ਜਿਹੜਾ ਵਾ ਉਹ ਬਹੁਤ ਗੁੱਸਾ ਕਰ ਲੈਂਦਾ ਅਤੇ ਰਿਸ਼ਤਾ ਤੋੜਨ 'ਤੇ ਆ ਜਾਂਦਾ, ਜੋ ਕਿ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਚਾਹੀਦਾ। ਸਾਨੂੰ ਰਿਸ਼ਤਿਆਂ ਦੀ ਜ਼ਿੰਦਗੀ ਵਿੱਚ ਬਹੁਤ ਲੋੜ ਆ ਅਤੇ ਖਾਸ ਕਰਕੇ ਉਹਨਾਂ ਰਿਸ਼ਤਿਆਂ ਦੀ ਜਿਹੜੇ ਸਾਡੇ ਨਾਲ ਹਰ ਵਕਤ ਖੜ੍ਹੇ ਰਹਿੰਦੇ ਆ। ਸਾਨੂੰ ਉਹਨਾਂ ਰਿਸ਼ਤਿਆਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਲੋੜ ਆ, ਕਿਉਂਕਿ ਜ਼ਿੰਦਗੀ ਵਿੱਚ ਪੈਸੇ ਦੇ ਪਿੱਛੇ ਭੱਜਦੇ ਭੱਜਦੇ ਅਸੀਂ ਆਪਣੇ ਰਿਸ਼ਤਿਆਂ ਨੂੰ ਬੜੀ ਪਿੱਛੇ ਛੱਡ ਆਏ ਹਾਂ ਅਤੇ ਫਿਰ ਸਾਨੂੰ ਉਹਨਾਂ ਰਿਸ਼ਤਿਆਂ ਨੂੰ ਵੀ ਨਾਲ ਕਮਾਉਣਾ ਪੈਣਾ ਵਾ। ਜਦੋਂ ਅਸੀਂ ਪੈਸਾ ਕਮਾਉਂਦੇ ਹਾਂ ਨਾ, ਤਾਂ ਫਿਰ ਸਾਨੂੰ ਰਿਸ਼ਤੇ ਵੀ ਕਮਾਉਣੇ ਪੈਣੇ ਆ। ਅਤੇ ਤੁਸੀਂ ਜਾਣਦੇ ਹੋ ਕਿ ਰਿਸ਼ਤਿਆਂ ਨੂੰ ਵੀ ਹਮੇਸ਼ਾ ਇਸ ਤਰ੍ਹਾਂ ਹੀ ਫਲਣ ਫੁੱਲਣ ਦੀ ਲੋੜ ਹੁੰਦੀ ਆ, ਰਿਸ਼ਤੇ ਨਾਂ ਦੇ ਪੌਦੇ ਨੂੰ ਵੀ ਪਾਲਣ ਦੀ ਲੋੜ ਹੁੰਦੀ ਆ। ਇਸ ਕਰਕੇ ਰਿਸ਼ਤੇ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਅਹਿਮੀਅਤ ਆ। ਅਤੇ ਨੰਬਰ 2 'ਤੇ ਆ ਜੀ ਵਿਸ਼ਵਾਸ, ਯਕੀਨ, ਟਰਸਟ, ਜੋ ਕਿ ਹੁਣ ਖਰਾਬ ਹੁੰਦਾ ਜਾ ਰਿਹਾ ਵਾ। ਪਹਿਲੀ ਗੱਲ ਤਾਂ ਹਰ ਰਿਸ਼ਤਾ ਵਿਸ਼ਵਾਸ 'ਤੇ ਖੜ੍ਹਿਆ ਹੁੰਦਾ, ਹਰ ਰਿਸ਼ਤੇ ਦੀ ਨੀਂਹ ਹੀ ਵਿਸ਼ਵਾਸ 'ਤੇ ਟਿਕੀ ਹੁੰਦੀ ਆ ਅਤੇ ਫਿਰ ਵਿਸ਼ਵਾਸ ਜ਼ਰੂਰ ਬਣਾ ਕੇ ਰੱਖਣਾ ਚਾਹੀਦਾ। ਕਈ ਵਾਰੀ ਕੁਝ ਕੀ ਕਰਦੇ ਆ ਕਿ ਆਪਣਾ ਕੰਮ ਕੱਢ ਕੇ ਨਾ ਅਤੇ ਮੁੜ ਕੇ ਕਹਿ ਦਿੰਦੇ ਕੋਈ ਗੱਲ ਨਹੀਂ, ਉਹ ਮੈਨੂੰ ਕੀ ਕਰ ਲਏਗਾ।
ਕਰਨਾ ਕਿਸੇ ਨੇ ਕੁਛ ਨਹੀਂ ਹੁੰਦਾ, ਪਰ ਜਿਹਨੇ ਤੁਹਾਨੂੰ ਔਖੇ ਵੇਲੇ 'ਚੋਂ ਕੱਢਿਆ ਹੁੰਦਾ ਨਾ, ਉਹ ਗਾਂਹ ਵੀ ਜ਼ਰੂਰ ਕੱਢੂਗਾ। ਅਤੇ ਫਿਰ ਇਹੋ ਜਿਹੇ ਰਿਸ਼ਤੇ ਜਿਹੜੇ ਆ ਨਾ, ਅਸੀਂ ਨਿੱਕੀ ਜਿਹੀ ਗੱਲ 'ਤੇ ਹੀ ਖਰਾਬ ਕਰਕੇ ਬਹਿ ਜਾਂਦੇ ਹਾਂ, ਜੋ ਕਿ ਸਾਨੂੰ ਵਿਸ਼ਵਾਸ ਬਣਾਉਂਦਿਆਂ ਸਾਰੀ ਉਮਰ ਲੱਗ ਜਾਂਦੀ ਆ, ਅਤੇ ਪਰ ਅਸੀਂ ਇੱਕ ਆਪਣੇ ਫਾਇਦੇ ਵਾਸਤੇ ਇੱਕ ਮਿੰਟ ਵਿੱਚ ਵਿਸ਼ਵਾਸ ਤੋੜ ਕੇ ਲਾਂਭੇ ਹੋ ਜਾਂਦੇ ਹਾਂ। ਅਤੇ ਫਿਰ ਉਹ ਵਿਸ਼ਵਾਸ ਹੀ ਨਹੀਂ ਟੁੱਟਦਾ, ਉਹ ਰਿਸ਼ਤਾ ਵੀ ਟੁੱਟ ਜਾਂਦਾ, ਉਹ ਰਿਸ਼ਤਾ ਵੀ ਖਰਾਬ ਹੋ ਜਾਂਦਾ, ਅਤੇ ਫਿਰ ਉਹ ਰਿਸ਼ਤਾ ਹੋਰ ਕਈ ਰਿਸ਼ਤਿਆਂ ਨੂੰ ਨਾਲ ਖਰਾਬ ਕਰਦਾ। ਅਤੇ ਅੱਜ ਦੇ ਸਮੇਂ ਵਿੱਚ ਸਾਨੂੰ ਰਿਸ਼ਤਿਆਂ ਦੀ, ਵਿਸ਼ਵਾਸ ਦੀ ਬਹੁਤ ਲੋੜ ਆ, ਜੋ ਅਸੀਂ ਪਿੱਛੇ ਛੱਡਦੇ ਆ ਰਹੇ ਹਾਂ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ ਅਤੇ ਅਸੀਂ ਅੱਜ ਤੋਂ ਆਪਣੇ ਰਿਸ਼ਤਿਆਂ ਨੂੰ ਸੰਭਾਲਣਾ ਸ਼ੁਰੂ ਕਰਾਂਗੇ। ਖੁਸ਼ ਰਹੋ, ਤੰਦਰੁਸਤ ਰਹੋ।